ਗੜ੍ਹਸ਼ੰਕਰ ਪੁਲਿਸ ਦੇ ਵੱਲੋਂ ਇੱਕ ਵਿਅਕਤੀ ਨੂੰ ਚੋਰੀ ਦੇ ਪੰਦਰਾਂ ਮੋਟਰਸਾਈਕਲਾਂ ਤੇ ਨਸ਼ੀਲੇ ਟੀਕਿਆਂ ਸਮੇਤ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਥਾਣਾ ਗੜ੍ਹਸ਼ੰਕਰ ਦੇ ਐਸਐਚਓ ਬਲਜਿੰਦਰ ਸਿੰਘ ਮੱਲੀ ਨੇ ਕਿਹਾ ਕਿ ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲਾਂਬਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਗਈ ਸੀ, ਜਿਸ ਦੇ ਤਹਿਤ ਉਹਨਾਂ ਨੂੰ ਇਹ ਕਾਮਯਾਬੀ ਮਿਲੀ ਹੈ। ਇਸ ਦੌਰਾਨ ਨਾਕੇਬੰਦੀ ਦੌਰਾਨ ਇੱਕ ਮੋਟਰਸਾਈਕਲ ਸਵਾਰ ਸ਼ੱਕੀ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ। ਤਲਾਸ਼ੀ ਦੌਰਾਨ ਉਸ ਕੋਲੋਂ ਚੌਦਾਂ ਨਸ਼ੀਲੇ ਟੀਕੇ ਬਰਾਮਦ ਹੋਏ ਨੇ।
ਮਿਤੀ ਅਠਾਰਾਂ ਇੱਕ ਵੀਹ ਸੌ ਚੌਵੀ ਨੂੰ ਐਸਆਈ ਰਕੇਸ਼ ਕੁਮਾਰ ਨੇ ਨਾਕਾਬੰਦੀ ਕੀਤੀ ਸੀਗੀ। ਨਾਕਾਬੰਦੀ ਤੇ ਇੱਕ ਨੌਜਵਾਨ ਸੀਗਾ ਜਿਹੜਾ ਕਿ ਜਾਮਾ ਮੋਟਰਸਾਈਕਲ ਤੇ ਆ ਰਿਹਾ ਸੀ। ਜਦੋਂ ਉਹਨੂੰ ਰੋਕਿਆ ਤੇ ਉਹਦੇ ਕੋਲੋਂ ਚੌਦਾਂ ਇੰਜੈਕਸ਼ਨ ਮਿਲੇ ਤੇ ਇੱਕ ਮੋਟਰਸਾਈਕਲ ਜਾਮਾ ਜਿਹੜਾ ਸੀ ਉਹ ਵੀ ਚੋਰੀ ਦਾ ਮਿਲਿਆ। ਇਸ ਦੋਸ਼ੀ ਦਾ ਨਾਮ ਹੈ ਵਿਕਰਮ ਵਿੱਕੀ ਸਨ of Ratan Chand, ਵਾਸੀ ਸੈਦਪੁਰ, ਥਾਣਾ ਚੱਬੇਵਾਲ। ਇਹਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ ਚੋਰੀ ਦੇ। ਤੇ ਜਦੋਂ ਇਹਨੂੰ ਪੁੱਛਗਿੱਛ ਕੀਤੀ, ਦੌਰਾਨੇ ਪੁੱਛਗਿੱਛ ਚੌਦਾਂ ਮੋਟਰਸਾਈਕਲ ਹੋਰ ਮੰਨੇ ਗਏ, ਇਹ ਵੱਖ ਵੱਖ ਥਾਵਾਂ ਤੋਂ ਚੋਰੀ ਕੀਤੇ ਆ। ਕੁਝ ਮੋਟਰਸਾਈਕਲ ਇਹਨੇ ਹੁਸ਼ਿਆਰਪੁਰ ਤੋਂ ਚੋਰੀ ਕੀਤੇ, ਅੱਠ ਸੱਤ ਸੱਤ ਅੱਠ ਮੋਟਰਸਾਈਕਲ ਉੱਥੋਂ ਚੱਬੇ ਵਾਲੇ ਏਰੀਏ ਚੋਂ, ਨਵਾਂ ਸ਼ਹਿਰ ਏਰੀਏ ਦੇ ਵਿੱਚੋਂ ਵੀ ਕੀਤੇ ਚੋਰੀ ਦੇ ਤੇ ਭੁੰਗਰਨੀ ਸਾਈਡ ਤੋਂ ਵੀ ਚੋਰੀ ਇਹਨੇ ਕੀਤੇ, ਜਿਹਦਾ ਪੁਲਿਸ ਰਿਮਾਂਡ ਲੈ ਕੇ ਇਹਨੂੰ ਹੋਰ ਇਹਦੇ ਕੋਲ ਪੁੱਛਗਿੱਛ ਕੀਤੀ ਜਾਊਗੀ ਤੇ ਹੋਰ ਰਿਕਵਰੀ ਕੀਤੀ ਜਾਊਗੀ।
ਗੜ੍ਹਸ਼ੰਕਰ ਪੁਲਿਸ ਦੇ ਵੱਲੋਂ ਇੱਕ ਵਿਅਕਤੀ ਨੂੰ ਚੋਰੀ ਦੇ ਪੰਦਰਾਂ ਮੋਟਰਸਾਈਕਲਾਂ ਤੇ ਨਸ਼ੀਲੇ ਟੀਕਿਆਂ ਸਮੇਤ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਥਾਣਾ ਗੜ੍ਹਸ਼ੰਕਰ ਦੇ ਐਸਐਚਓ ਬਲਜਿੰਦਰ ਸਿੰਘ ਮੱਲੀ ਨੇ ਕਿਹਾ ਕਿ ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲਾਂਬਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਗਈ ਸੀ, ਜਿਸ ਦੇ ਤਹਿਤ ਉਹਨਾਂ ਨੂੰ ਇਹ ਕਾਮਯਾਬੀ ਮਿਲੀ ਹੈ। ਇਸ ਦੌਰਾਨ ਨਾਕੇਬੰਦੀ ਦੌਰਾਨ ਇੱਕ ਮੋਟਰਸਾਈਕਲ ਸਵਾਰ ਸ਼ੱਕੀ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ। ਤਲਾਸ਼ੀ ਦੌਰਾਨ ਉਸ ਕੋਲੋਂ ਚੌਦਾਂ ਨਸ਼ੀਲੇ ਟੀਕੇ ਬਰਾਮਦ ਹੋਏ ਨੇ।
ਮਿਤੀ ਅਠਾਰਾਂ ਇੱਕ ਵੀਹ ਸੌ ਚੌਵੀ ਨੂੰ ਐਸਆਈ ਰਕੇਸ਼ ਕੁਮਾਰ ਨੇ ਨਾਕਾਬੰਦੀ ਕੀਤੀ ਸੀਗੀ। ਨਾਕਾਬੰਦੀ ਤੇ ਇੱਕ ਨੌਜਵਾਨ ਸੀਗਾ ਜਿਹੜਾ ਕਿ ਜਾਮਾ ਮੋਟਰਸਾਈਕਲ ਤੇ ਆ ਰਿਹਾ ਸੀ। ਜਦੋਂ ਉਹਨੂੰ ਰੋਕਿਆ ਤੇ ਉਹਦੇ ਕੋਲੋਂ ਚੌਦਾਂ ਇੰਜੈਕਸ਼ਨ ਮਿਲੇ ਤੇ ਇੱਕ ਮੋਟਰਸਾਈਕਲ ਜਾਮਾ ਜਿਹੜਾ ਸੀ ਉਹ ਵੀ ਚੋਰੀ ਦਾ ਮਿਲਿਆ। ਇਸ ਦੋਸ਼ੀ ਦਾ ਨਾਮ ਹੈ ਵਿਕਰਮ ਵਿੱਕੀ ਸਨ of Ratan Chand, ਵਾਸੀ ਸੈਦਪੁਰ, ਥਾਣਾ ਚੱਬੇਵਾਲ। ਇਹਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ ਚੋਰੀ ਦੇ। ਤੇ ਜਦੋਂ ਇਹਨੂੰ ਪੁੱਛਗਿੱਛ ਕੀਤੀ, ਦੌਰਾਨੇ ਪੁੱਛਗਿੱਛ ਚੌਦਾਂ ਮੋਟਰਸਾਈਕਲ ਹੋਰ ਮੰਨੇ ਗਏ, ਇਹ ਵੱਖ ਵੱਖ ਥਾਵਾਂ ਤੋਂ ਚੋਰੀ ਕੀਤੇ ਆ। ਕੁਝ ਮੋਟਰਸਾਈਕਲ ਇਹਨੇ ਹੁਸ਼ਿਆਰਪੁਰ ਤੋਂ ਚੋਰੀ ਕੀਤੇ, ਅੱਠ ਸੱਤ ਸੱਤ ਅੱਠ ਮੋਟਰਸਾਈਕਲ ਉੱਥੋਂ ਚੱਬੇ ਵਾਲੇ ਏਰੀਏ ਚੋਂ, ਨਵਾਂ ਸ਼ਹਿਰ ਏਰੀਏ ਦੇ ਵਿੱਚੋਂ ਵੀ ਕੀਤੇ ਚੋਰੀ ਦੇ ਤੇ ਭੁੰਗਰਨੀ ਸਾਈਡ ਤੋਂ ਵੀ ਚੋਰੀ ਇਹਨੇ ਕੀਤੇ, ਜਿਹਦਾ ਪੁਲਿਸ ਰਿਮਾਂਡ ਲੈ ਕੇ ਇਹਨੂੰ ਹੋਰ ਇਹਦੇ ਕੋਲ ਪੁੱਛਗਿੱਛ ਕੀਤੀ ਜਾਊਗੀ ਤੇ ਹੋਰ ਰਿਕਵਰੀ ਕੀਤੀ ਜਾਊਗੀ।
ਗੜ੍ਹਸ਼ੰਕਰ ਪੁਲਿਸ ਦੇ ਵੱਲੋਂ ਇੱਕ ਵਿਅਕਤੀ ਨੂੰ ਚੋਰੀ ਦੇ ਪੰਦਰਾਂ ਮੋਟਰਸਾਈਕਲਾਂ ਤੇ ਨਸ਼ੀਲੇ ਟੀਕਿਆਂ ਸਮੇਤ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਥਾਣਾ ਗੜ੍ਹਸ਼ੰਕਰ ਦੇ ਐਸਐਚਓ ਬਲਜਿੰਦਰ ਸਿੰਘ ਮੱਲੀ ਨੇ ਕਿਹਾ ਕਿ ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲਾਂਬਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਗਈ ਸੀ, ਜਿਸ ਦੇ ਤਹਿਤ ਉਹਨਾਂ ਨੂੰ ਇਹ ਕਾਮਯਾਬੀ ਮਿਲੀ ਹੈ। ਇਸ ਦੌਰਾਨ ਨਾਕੇਬੰਦੀ ਦੌਰਾਨ ਇੱਕ ਮੋਟਰਸਾਈਕਲ ਸਵਾਰ ਸ਼ੱਕੀ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ। ਤਲਾਸ਼ੀ ਦੌਰਾਨ ਉਸ ਕੋਲੋਂ ਚੌਦਾਂ ਨਸ਼ੀਲੇ ਟੀਕੇ ਬਰਾਮਦ ਹੋਏ ਨੇ।
ਮਿਤੀ ਅਠਾਰਾਂ ਇੱਕ ਵੀਹ ਸੌ ਚੌਵੀ ਨੂੰ ਐਸਆਈ ਰਕੇਸ਼ ਕੁਮਾਰ ਨੇ ਨਾਕਾਬੰਦੀ ਕੀਤੀ ਸੀਗੀ। ਨਾਕਾਬੰਦੀ ਤੇ ਇੱਕ ਨੌਜਵਾਨ ਸੀਗਾ ਜਿਹੜਾ ਕਿ ਜਾਮਾ ਮੋਟਰਸਾਈਕਲ ਤੇ ਆ ਰਿਹਾ ਸੀ।
ਜਦੋਂ ਇਹਨੂੰ ਰੋਕਿਆ ਤੇ ਉਹਦੇ ਕੋਲੋਂ ਚੌਦਾਂ ਇੰਜੈਕਸ਼ਨ ਮਿਲੇ ਤੇ ਇੱਕ ਮੋਟਰਸਾਈਕਲ ਯਾਮਾਹਾ ਜਿਹੜਾ ਸੀ ਉਹ ਵੀ ਚੋਰੀ ਦਾ ਮਿਲਿਆ। ਇਸ ਦੋਸ਼ੀ ਦਾ ਨਾਮ ਹੈ ਵਿਕਰਮ ਵਿੱਕੀ ਸਨ of Ratan Chand, ਵਾਸੀ ਸੈਦਪੁਰ, ਥਾਣਾ ਚੱਬੇਵਾਲ। ਇਹਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ ਚੋਰੀ ਦੇ। ਤੇ ਜਦੋਂ ਇਹਨੂੰ ਪੁੱਛਗਿੱਛ ਕੀਤੀ, ਦੌਰਾਨੇ ਪੁੱਛਗਿੱਛ ਚੌਦਾਂ ਮੋਟਰਸਾਈਕਲ ਹੋਰ ਮੰਨੇ ਗਏ ਇਹ ਵੱਖ ਵੱਖ ਥਾਵਾਂ ਤੋਂ ਚੋਰੀ ਕੀਤੇ ਆ। ਕੁਝ ਮੋਟਰਸਾਈਕਲ ਇਹਨੇ ਹੁਸ਼ਿਆਰਪੁਰ ਤੋਂ ਚੋਰੀ ਕੀਤੇ, ਅੱਠ ਸੱਤ ਸੱਤ ਅੱਠ ਮੋਟਰਸਾਈਕਲ ਉੱਥੋਂ ਚੱਬੇ ਵਾਲੇ ਏਰੀਏ ਚੋਂ, ਨਵਾਂ ਸ਼ਹਿਰ ਏਰੀਏ ਦੇ ਵਿੱਚੋਂ ਵੀ ਕੀਤੇ ਚੋਰੀ ਦੇ ਤੇ ਭੁੰਗਰਨੀ ਸਾਈਡ ਤੋਂ ਵੀ ਚੋਰੀ ਇਹਨੇ ਕੀਤੇ, ਜਿਹਦਾ ਪੁਲਿਸ ਰਿਮਾਂਡ ਲੈ ਕੇ ਇਹਨੂੰ ਹੋਰ ਇਹਦੇ ਕੋਲ ਪੁੱਛਗਿੱਛ ਕੀਤੀ ਜਾਊਗੀ ਤੇ ਹੋਰ ਰਿਕਵਰੀ ਕੀਤੀ ਜਾਊਗੀ।